ਅੱਗੇ ਕਣਕ ਦਾ ਸੀਜ਼ਨ ਆਉਂਦਾ ਜਾਂਦਾ ਤੇ ਮੈਗਨੀਜ਼ ਦੀ ਜਿਹੜੀ ਬਹੁਤ ਡਿਮਾਂਡ ਵੱਧ ਜਾਂਦੀ ਹੈ, ਤੇ ਆਪਾਂ ਵੀਰੇ ਨਾਲ ਗੱਲਬਾਤ ਕਰਦੇ ਆਂ। ਅਜਿਹਾ ਪ੍ਰੋਡਕਟ ਲੈ ਕੇ ਆਇਆ ਜਿਹਦੇ ਵਿੱਚ ਹੀ ਤੁਹਾਨੂੰ ਸਭ ਕੁਝ ਮੈਗਨੀਜ਼ ਵੀ ਮਿਲ ਜੂ, ਸਭ ਘਾਟਾਂ ਜਿਹੜੀਆਂ ਤੁਹਾਡੀਆਂ ਆਹ ਲੀਟਰ ਕਰੋਗੇ ਤਾਂ ਪੂਰੀਆਂ ਹੋ ਜਾਣਗੀਆਂ। ਹਾਂਜੀ ਵੀਰੇ, ਆਪਾਂ ਕਿਸਾਨ ਭਰਾਵਾਂ ਨੂੰ ਦੱਸੋ।
ਵੀਰੇ ਆਪਣੇ ਕੋਲੇ ਪ੍ਰੋਡਕਟ ਆਉਂਦਾ S boost plus plus ਤੇ ਡਿਫੈਂਡਰ ਬਾਈ।
okay, ਠੀਕ ਹੈ।
ਇਹ ਆਪਣੇ ਕੋਲੇ ਦੋ ਪ੍ਰੋਡਕਟ ਆਉਂਦੇ ਨੇ। ਤੁਹਾਨੂੰ ਐਕਸਟਰਾ ਮੈਗਨੀਜ਼ ਕੁਝ ਪਾਉਣ ਦੀ ਲੋੜ ਨਹੀਂ, ਕੋਈ ਜ਼ਿੰਕ ਪਾਉਣ ਦੀ ਲੋੜ ਨਹੀਂ, ਸਾਰਾ ਕੁਝ ਇਹਨਾਂ 'ਚ ਮਿਕਸਿੰਗ ਆ ਬਾਈ।
ਅੱਛਾ। ਹੂੰ
ਪਹਿਲੀ spray S boost plus plus ਦੀ, ਦੂਜੀ ਕਰੋ ਡਿਫੈਂਡਰ ਦੀ।
ਠੀਕ ਹੈ।
ਇਹਨਾਂ ਦੀਆਂ ਦੋ ਸਪਰੇਹਾਂ ਕਰੋ ਬਾਈ, ਕੋਈ ਤੁਹਾਡੀ ਕਣਕ ਪੀਲੀ ਨਹੀਂ ਪੈਂਦੀ, ਕੋਈ ਤੁਹਾਡੀ ਕਣਕ ਨਹੀਂ ਖੜਦੀ।
ਓਕੇ। ਹੂੰ
ਪਾਣੀ ਪੂਣੀ ਲਾ ਕੇ ਕਈ ਵਾਰ ਦਾਮ ਮੰਨ ਜਾਂਦੀ ਆ, ਕੋਈ ਕਣਕ ਨਹੀਂ ਖੜਦੀ।
ਹਾਂ ਹਾਂ
ਐ ਆਊ ਬਾਈ ਬਾਟਾਂ ਪੜਦੀ, ਨਾਲੇ ਰਿਜ਼ਲਟ ਪੂਰਾ ਟਿੱਪ ਟੂ ਟੌਪ ਐ ਰਹੂ, ਹਰੀ ਭਰੀ, ਕੋਈ ਦਿੱਕਤ ਨਹੀਂ ਬਾਈ, ਕੋਈ ਘਾਟ ਨਹੀਂ ਰਹਿੰਦੀ।
ਠੀਕ ਹੈ।
ਜ਼ਿੰਕ ਦੀ ਕਮੀ, ਮੈਗਨੀਜ਼ ਦੀ ਕਮੀ, ਮੈਗਨੀਸ਼ੀਅਮ ਦੀ ਕਮੀ, ਸਾਰੇ ਤੱਤ ਬਾਈ ਇਹ ਪੂਰੇ ਕਰਦੇ ਨੇ। ਇੱਕ ਵਾਰ ਕਿਸਾਨ ਵੀਰ ਇਹਨੂੰ ਜ਼ਰੂਰ ਵਰਤਣ ਬਾਈ।
ਤੇ ਇਹ ਕਿੰਨੀ ਪਊਗੀ ਕਿੱਲੇ ਦੀ, ਇਹ ਵੀ ਆਪਾਂ ਕਿਸਾਨ ਭਰਾਵਾਂ ਨੂੰ ਦੱਸ।
ਇਹ ਬਾਈ ਤਿੰਨ ਕਿੱਲਿਆਂ ਦਾ ਲੀਟਰ ਹੈ ਬਾਈ, ਆ ਵੀ ਤਿੰਨ ਕਿੱਲਿਆਂ ਦਾ। ਪਹਿਲੀ spray S boost plus plus ਦੀ, ਦੂਜੀ ਕਰੋ ਡਿਫੈਂਡਰ ਦੀ। ਮੈਂ ਕਹਿੰਦਾ ਯਾਰ ਨਜ਼ਾਰੇ ਹੀ ਬੰਨ ਦੋਗੇ ਬਾਈ, ਐਡਾ ਤਕੜਾ ਰਿਜ਼ਲਟ ਆ।
ਠੀਕ ਹੈ। ਓਕੇ।
ਹਾਂ
ਤੇ ਉਹਨਾਂ ਲਈ ਵੀ ਸਪੈਸ਼ਲ ਕੰਮ ਕਰੂਗੀ ਇਹ, ਜਿਵੇਂ ਜਿਹੜੀ ਪਰਾਲੀ ਵਾਲੇ ਵਾਹਣ ਦੇ ਵਿੱਚ ਪੁਰਾਣੀ ਪਰਾਲੀ ਵਿੱਚ ਗੁੰਨ ਕੇ ਬੀਜ ਦਿੰਦੇ ਆ ਤੇ ਕਣਕ ਹੈ ਜਿਹੜੀ ਉਹਨੂੰ ਕੰਗਿਆਰੀ ਪੈ ਕੇ ਡਿੱਗ ਪੈਂਦੀ ਹੈ।
ਵੀਰੇ, ਏ ਤੋਂ ਲੈ ਕੇ ਜ਼ੈਡ ਤੱਕ ਸਾਰੇ ਚੀਜ਼ਾਂ ਦੇ ਕੰਮ ਕਰੂਗੀ, ਕੋਈ ਕਣਕ ਨਹੀਂ ਡਿੱਗਦੀ ਤੁਹਾਡੀ।
ਹੂੰ
ਠੀਕ ਹੈ, ਪੂਰਾ ਮੈਂ ਕਹਿੰਦਾ ਯਾਰ ਨਜ਼ਾਰਾ ਬੰਨ ਦੂ ਐਂਡ ਤੱਕ, ਝਾੜ ਤੱਕ ਬਾਈ ਪ੍ਰੋਡਕਟ ਕੰਮ ਕਰਦੇ ਨੇ ਇਹ।
ਠੀਕ ਹੈ।
ਇਹਨੂੰ ਕਿਸਾਨ ਵੀਰ ਜ਼ਰੂਰ ਵਰਤਣ। ਜਦੋਂ ਇੱਕ ਸਪਰੇਅ ਕਿਸਾਨ ਵੀਰ ਨੇ ਕਰ ਲਈ, ਦੂਜਾ ਤਾਂ ਵੀਰੇ ਆਪੇ ਮੰਗ ਕੇ ਲੈ ਕੇ ਜਾਊ, ਇੰਨਾ ਕੁ ਰਿਜ਼ਲਟ ਦੀ ਜ਼ਿੰਮੇਵਾਰੀ ਆ।
ਓਕੇ। ਲੋ ਮਿੱਤਰੋ, ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ।